ਹੋ ਕਲਯੁਗ ਵਿੱਚ ਬੰਦੇ ਕਲਯੁਗੀ ਹੋਏ, ਹੋ ਦੂਜਿਆਂ ਦੇ ਰਾਹਾਂ ਵਿੱਚ ਪੁੱਟਦੇ ਨੇ ਟੋਏ। ਹੋ ਕਲਯੁਗ ਵਿੱਚ ਬੰਦੇ ਕਲਯੁਗੀ ਹੋਏ, ਹੋ ਦੂਜਿਆਂ ਦੇ ਰਾਹਾਂ ਵਿੱਚ ਪੁੱਟਦੇ ਨੇ ਟੋਏ। ਹੋ ਦੁੱਖਾਂ ਵਿੱਚ ਮਾਲਾ ਉਹਦੇ ਨਾਂ ਦੀ ਫੇਰਦੇ, ਹੋ ਦੁੱਖਾਂ ਵਿੱਚ ਮਾਲਾ ਉਹਦੇ ਨਾਂ ਦੀ ਫੇਰਦੇ, ਪਰ ਖੁਸ਼ੀ ਵਿੱਚ ਰੱਬ ਕਿੱਥੇ ਯਾਦ ਕਰਦੇ। ਉਹ ਜਿਉਂਦਿਆਂ ਨੂੰ ਪੁੱਛਦੇ ਨਾ ਲੋਕ ਇੱਥੇ ਪਾਣੀ, ਵੇਖੇ ਮਰੇ ਤੋਂ ਸਰਾਧ ਕਰਦੇ, ਮੈਂ ਵੇਖੇ ਮਰੇ ਤੋਂ ਸਰਾਧ ਕਰਦੇ। ਉਹ ਰਿਸ਼ਤੇਦਾਰੀ ਦਾ ਭੋਗ ਪਾਇਆ ਏ ਮੋਬਾਈਲਾਂ ਨੇ, ਸੱਭਿਅਤਾ ਮਾਰ ਦਿੱਤੀ ਅੱਜ ਦੇ ਸਟਾਈਲਾਂ ਨੇ। ਉਹ ਰਿਸ਼ਤੇਦਾਰੀ ਦਾ ਭੋਗ ਪਾਇਆ ਏ ਮੋਬਾਈਲਾਂ ਨੇ, ਸੱਭਿਅਤਾ ਮਾਰ ਦਿੱਤੀ ਅੱਜ ਦੇ ਸਟਾਈਲਾਂ ਨੇ। ਉਹ ਅਰਥੀ ਦੇ ਨਾਲ ਵੀ ਬਣਾਉਂਦੇ ਰੀਲਾਂ ਨੇ, ਅਰਥੀ ਦੇ ਨਾਲ ਵੀ ਬਣਾਉਂਦੇ ਰੀਲਾਂ ਨੇ, ਕਈ ਵੀਡੀਓ ਬਣਾ ਕੇ ਬਿਰਲਾਪ ਕਰਦੇ। ਉਹ ਜਿਉਂਦਿਆਂ ਨੂੰ ਪੁੱਛਦੇ ਨਾ ਲੋਕ ਇੱਥੇ ਪਾਣੀ, ਵੇਖੇ ਮਰੇ ਤੋਂ ਸਰਾਧ ਕਰਦੇ, ਮੈਂ ਵੇਖੇ ਮਰੇ ਤੋਂ ਸਰਾਧ ਕਰਦੇ। ਉਹ ਨਸ਼ਿਆਂ ਨੂੰ ਖਾ ਲਿਆ ਪੰਜਾਬ ਮੇਰਾ ਰੰਗਲਾ, ਹਵਾ ਪਾਣੀ ਦੇਵਤਾ ਸੀ ਕਰ ਦਿੱਤਾ ਗੰਧਲਾ। ਉਹ ਨਸ਼ਿਆਂ ਨੇ ਖਾ ਲਿਆ ਪੰਜਾਬ ਮੇਰਾ ਰੰਗਲਾ, ਹਵਾ ਪਾਣੀ ਦੇਵਤਾ ਸੀ ਕਰ ਦਿੱਤਾ ਗੰਧਲਾ। ਉਹ ਨਸ਼ਿਆਂ ਦੇ ਵਿੱਚ ਪੈ ਗਈ ਪੀੜ੍ਹੀ ਅੱਜ ਦੀ, ਨਸ਼ਿਆਂ ਦੇ ਵਿੱਚ ਪੈ ਗਈ ਪੀੜ੍ਹੀ ਅੱਜ ਦੀ, ਸਿਹਤ ਆਪਣੀ ਨੂੰ ਕਿਵੇਂ ਬਰਬਾਦ ਕਰਦੇ। ਉਹ ਜਿਉਂਦਿਆਂ ਨੂੰ ਪੁੱਛਦੇ ਨਾ ਲੋਕ ਇੱਥੇ ਪਾਣੀ, ਵੇਖੇ ਮਰੇ ਤੋਂ ਸ਼ਰਾਧ ਕਰਦੇ, ਮੈਂ ਵੇਖੇ ਮਰੇ ਤੋਂ ਸਰਾਧ ਕਰਦੇ। ਉਹ ਜਿਉਂਦਿਆਂ ਨੂੰ ਪੂਜੋ, ਛੱਡੋ ਪੂਜਣੀਆਂ ਮੜ੍ਹੀਆਂ, ਸਿੱਧੂਪੁਰੀਏ ਪ੍ਰੀਤ ਨੇ ਵੀ ਗੱਲਾਂ ਸੱਚ ਕਰੀਆਂ। ਉਹ ਜਿਉਂਦਿਆਂ ਨੂੰ ਪੁੱਛੋ, ਛੱਡੋ ਪੂਜਣੀਆਂ ਮੜ੍ਹੀਆਂ, ਸਿੱਧੂਪੁਰੀਏ ਪ੍ਰੀਤ ਨੇ ਵੀ ਗੱਲਾਂ ਸੱਚ ਕਰੀਆਂ। ਉਹ ਭੋਗਾਂ ਉੱਤੇ ਬਹੁਤੇ ਪਕਵਾਨਾਂ ਦਾ ਨਹੀਂ ਫਾਇਦਾ, ਭੋਗਾਂ ਉੱਤੇ ਬਹੁਤੇ ਪਕਵਾਨਾਂ ਦਾ ਨਹੀਂ ਫਾਇਦਾ, ਜਿਉਂਦੇ ਮਾਪਿਆਂ ਦੇ ਅੱਗੇ ਪਾਣੀ ਵੀ ਨਹੀਂ ਧਰਦੇ। ਉਹ ਜਿਉਂਦਿਆਂ ਨੂੰ ਪੁੱਛਦੇ ਨਾ ਲੋਕ ਇੱਥੇ ਪਾਣੀ, ਵੇਖੇ ਮਰੇ ਤੋਂ ਸਰਾਧ ਕਰਦੇ, ਮੈਂ ਵੇਖੇ ਮਰੇ ਤੋਂ ਸ਼ਰਾਧ ਕਰਦੇ, ਇੱਥੇ ਵੇਖੇ ਮੈਂ ਮਰੇ ਤੋਂ ਸਰਾਧ ਕਰਦੇ। Thank you.